ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸਪੈਸ਼ਲ ਡਰਾਈਵ ਚਲਾਈ ਹੈ ਅਹ, ਚਲਾਨ ਕਰਨ ਦੀ, ਸਪੈਸ਼ਲੀ ਜਿਹੜੇ ਪੌਸ਼ ਮਾਰਕੀਟ ਏਰੀਆ ਨੇ, ਲਾਰੈਂਸ ਰੋਡ ਹੋ ਗਿਆ ਤੇ ਰਣਜੀਤ Avenue ਹੋ ਗਿਆ, ਹੋਰ ਵੀ ਜਿਹੜੇ ਸਾਡੀ ਮੇਨ ਮੇਨ ਮਾਰਕੀਟ ਹੈ ਰਣਜੀਤ Avenue ਦੇ, ਜਿਹੜੇ ਚਾਰ ਪੰਜ ਬਲਾਕ ਦੀ ਮਾਰਕੀਟ ਹੈਗੀ ਹੈ। ਤੇ ਇੱਥੇ ਸਾਨੂੰ ਸ਼ਿਕਾਇਤ ਆਈ ਸੀ ਕਿ ਬਾਹਰੋਂ ਗੱਡੀਆਂ ਆ ਕੇ, ਆਪਣਾ ਆਊਟ ਆਫ ਡਿਸਟ੍ਰਿਕਟ ਆ ਕੇ ਹੁੱਲੜਬਾਜ਼ੀ ਕਰਦੀਆਂ। ਉਹ ਅਸੀਂ ਪੂਰੀ ਨੱਥ ਪਾ ਰਹੇ ਹਾਂ। ਐਸਐਚਓ ਸਾਹਿਬ, ਏਸੀਪੀ ਸਾਹਿਬ ਹਰਪਾਲ ਜੀ, ਏਡੀਸੀਪੀ ਟ੍ਰੈਫਿਕ ਸਾਹਿਬ, ਅਸੀਂ ਸਾਰੇ ਇਕੱਠੇ ਹਾਂ ਤੇ ਕੋਈ ਵੀ ਕਾਲੀ ਫਿਲਮ ਹੋਏ ਜਾਂ ਸੀਟ ਬੈਲਟ ਹੋਏ ਜਾਂ ਡਰਿੰਕ ਡਰਾਈਵਿੰਗ ਦੇ ਅਸੀਂ ਜਿਹੜੇ ਹੈਗੇ ਆ ਆਪਣਾ ਉਹ ਸਾਰੇ ਚਲਾਨ ਚਲੂਨ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਜਿਹੜਾ ਵੀ ਕੋਈ ਗਲਤ ਰੋਂਗ ਸਾਈਡ ਕੋਈ ਵੀ ਡਰਾਈਵ ਕਰਦਾ ਹੈ, ਅਸੀਂ ਪ੍ਰੋਪਰ ਡਰਾਈਵ ਚਲਾਈ ਹੈ ਤੇ ਜਿਹੜੇ ਟ੍ਰਿਪਲ ਰਾਈਡਿੰਗ ਵੀ ਕਰ ਰਹੇ ਹੈ, ਉਹਨਾਂ ਤੇ ਵੀ ਅਸੀਂ ਨੱਥ ਪਾ ਰਹੇ ਹਾਂ।
ਅ, ਅਕਸਰ ਦੇਖਿਆ ਕਿ ਜਿਵੇਂ ਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ, ਰਾਤ ਨੂੰ ਕੋਈ ਵਿਆਹ ਤੋਂ ਨਿਕਲਦਾ, ਦਾਰੂ ਦੂਰੂ ਪੀਤੀ ਹੁੰਦੀ ਹੈ, ਤਾਂ ਉਹਨਾਂ ਵੱਲੋਂ ਹੁੱਲੜਬਾਜ਼ਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਤਾਂ ਉਹਨਾਂ ਤੇ ਵੀ ਕੁਝ ਸ਼ਿਕੰਜਾ ਕੱਸਿਆ ਜਾਊਗਾ?
ਜਿਵੇਂ ਕਿ ਮੈਂ ਪਹਿਲਾਂ ਹੀ ਮੈਂਸ਼ਨ ਕੀਤਾ, ਅਸੀਂ ਡਰਿੰਕ ਡਰਾਈਵ ਦੇ ਵੀ ਚਲਾਨ ਕਰ ਰਹੇ ਹਾਂ। ਜਿਹੜਾ ਵੀ ਕੋਈ ਸਾਨੂੰ ਡਰਿੰਕ ਡਰਾਈਵ ਕਰਦਾ ਫੜਿਆ ਗਿਆ, ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅ, ਇਹ ਤਾਂ ਚਲੋ ਪੋਸ਼ ਇਲਾਕਾ ਹੀ, ਜੇ ਬਾਹਰ ਦੇ ਸ਼ਹਿਰ ਦੇ ਬਾਹਰ ਦੀ ਗੱਲ ਕਰੀਏ ਤਾਂ ਜਿਹੜੇ ਕਿ ਸ਼ਹਿਰ ਦੇ ਬਾਹਰਲੇ ਇਲਾਕੇ ਨੇ, ਉੱਥੇ ਵੀ ਨਾਕਾਬੰਦੀ ਕੀਤੀ ਗਈ ਹੈ ਕਿ ਅ, ਜਿਵੇਂ ਕਿ ਬਾਹਰਲੇ ਇਲਾਕੇ ਤੋਂ ਆ ਕੇ ਕੁਝ ਨੌਜਵਾਨ ਇੱਥੇ ਆ ਕੇ ਸ਼ਰਾਰਤ ਕਰਦੇ ਨੇ ਕਿਸੇ ਤਰ੍ਹਾਂ ਦੀ, ਚਾਹੇ ਨਸ਼ੇ ਦੀ ਗੱਲ ਕਰ ਲਈਏ, ਚਾਹੇ ਹਥਿਆਰਾਂ ਦੀ ਸਮਗਲਿੰਗ ਕਰ ਲਈਏ, ਤਾਂ ਉਹ ਵੀ ਪਹੁੰਚਦੇ ਨੇ ਇੱਥੇ, ਤਾਂ ਉਹਨਾਂ ਤੇ ਵੀ ਕੋਈ ਨਕੇਲ ਕੱਸੀ ਜਾਊਗੀ?
ਬਿਲਕੁਲ ਜੀ, ਸਾਡੇ ਪੂਰੇ Commissionerate police ਅੰਮ੍ਰਿਤਸਰ ਦੇ ਵਿੱਚ ਰਾਤੀ ਉੱਨੀ ਨਾਕੇ ਲੱਗਦੇ ਆ। ਹਰ ਥਾਣੇ ਤੋਂ ਇੱਕ ਨਾਕਾ ਲੱਗਦਾ ਹੈ ਤੇ ਉਹ ਸਾਢੇ ਦਸ ਤੋਂ ਸਵੇਰੇ ਸਾਢੇ ਛੇ ਵਜੇ ਤੱਕ ਨਾਕੇ ਲੱਗਦੇ ਆ ਤੇ ਆਪਣੇ ਆਪਣੇ ਏਰੀਆ ਚੋਂ ਪੂਰੀ ਗਸ਼ਤ ਵੀ ਕਰਦੇ। ਪੀਸੀਆਰ ਵੈਨਸ ਵੀ ਹੈਗੀਆਂ, ਨਾਲ ਪੀਸੀਆਰ ਮੋਟਰਸਾਈਕਲ ਵੀ ਹੈਗੇ ਆ ਤੇ ਕੁਝ ਵੀ ਸਾਨੂੰ ਲੱਗਦਾ ਕਿ ਜੋ ਵੀ ਕੁਝ ਗਲਤ ਹੋ ਰਿਹਾ ਤੇ ਔਰ ਨਾਕੇ ਵਾਲੇ ਅਹ, ਫੜਦੇ ਆ ਤੇ ਫਿਰ ਥਾਣੇ ਹੈਂਡਓਵਰ ਕਰਦੇ ਆ।
ਅ, ਕੁਝ ਰੇਹੜੀਆਂ ਦੇਖੇ ਗਈਆਂ ਨੇ ਜੋ ਕਿ ਮੇਨ ਬਾਜ਼ਾਰਾਂ ਦੇ ਵਿੱਚ ਦੇਖ ਲਓ ਜਾਂ ਰੋਡ ਤੇ ਵੇਖ ਲਈਏ ਤਾਂ ਉੱਥੇ ਦਾਰੂ ਵੀ ਪਰੋਸੀ ਜਾਂਦੀ ਹੈ, ਕੁਝ ਉਹਨਾਂ ਦੇ ਵਿੱਚ ਸ਼ਿਕੰਜਾ ਕੱਸਿਆ ਜਾਊਗਾ?
ਬਿਲਕੁਲ ਜੀ, ਅਹ ਜਿਵੇਂ ਅਹ, ਕਾਰਾਂ 'ਚ ਡਰਿੰਕ ਵਗੈਰਾ ਸਰਵ ਕਰਦੇ ਆ ਕੋਈ ਕੋਈ, ਅਸੀਂ ਉਹਨਾਂ ਨੂੰ ਵੀ ਅਹ, ਚੇਤਾਵਨੀ ਦੇ ਦਿੱਤੀ ਕਿ ਬਿਲਕੁਲ ਨਾ ਕਰੋ। ਜੇ ਅਹ, ਕੋਈ ਵੀ ਈਟਿੰਗ ਜੁਆਇੰਟ ਜਿਹੜਾ ਆਥੋਰਾਈਜ਼ ਨਹੀਂ ਹੈ ਤੇ ਕਾਰਾਂ 'ਚ ਡਰਿੰਕ ਸਰਵ ਕਰੇਗਾ, ਉਹਦੇ ਖਿਲਾਫ ਵੀ ਕਾਰਵਾਈ ਹੋਏਗੀ।